ਬ੍ਰਹਮ ਗਿਆਨ ਦੀਆਂ ਗੱਲਾਂ ਕਰਦੇ, ਵਿਚਾਰਾਂ ਕਰਦੇ ਹਨ ਕਿ ਜਦੋਂ ਅਸੀਂ ਆਪਣੇ ਗੁਰੂ ਦੇ ਚਰਨਾਂ ਵਿੱਚ ਆਉਂਦੇ ਹਾਂ, ਗੁਰੂ ਦੇ ਕੋਲ ਆਉਂਦੇ ਹਾਂ, ਤਾਂ ਫਿਰ ਗੁਰੂ ਪਿਆਰੇ ਸਾਧ ਸੰਗਤ ਵਿਚਾਰਾਂ ਵੀ ਕਰਦੇ ਹਾਂ। ਗੁਰਦੇਵ ਦੇ ਪ੍ਰਤਾਪ ਤੋਂ ਬਿਨਾਂ ਜੀਵ ਲੋਕ ਪਰਲੋਕ ਨੂੰ ਨਹੀਂ ਸਮਝ ਸਕਦਾ। ਕਿ ਗੁਰਦੇਵ ਤੋਂ ਬਿਨਾਂ ਇਹ ਜੀਵ ਲੋਕ ਪਰਲੋਕ ਨੂੰ ਨਹੀਂ ਸਮਝ ਸਕਦਾ। ਕਰਕੇ ਦ੍ਰਿੜ ਉਪਦੇਸ਼ ਗੁਰ ਭਵਨਿਧ ਉਤਰੇ ਪਾਰ, ਮੰਦ ਭਾਗ ਬਿਨਾ ਸਤਿਗੁਰਾ ਡੁੱਬਣ ਭਵਨਿਧ ਤਾਰ। ਹੁਣ ਸੰਗਤ ਦੀ ਗੱਲ ਸਤਿਗੁਰੂ ਜੀ ਕਰ ਰਹੇ ਹੈ ਕਿ ਸੰਗਤ ਦਾ ਪ੍ਰਭਾਵ ਸਾਡੇ ਤੇ ਕੀ ਹੁੰਦਾ ਹੈ। ਹੁਣ ਜਦੋਂ ਗੁਰੂ ਸਾਨੂੰ ਉਪਦੇਸ਼ ਦਿੰਦਾ ਹੈ, ਨਾਮ ਸ਼ਬਦ ਦਿੰਦਾ ਹੈ, ਗੁਰੂ ਦੇ ਉਪਦੇਸ਼ ਤੇ ਨਿਸ਼ਚੈ ਕਰਕੇ ਪੱਕਾ ਦ੍ਰਿੜ ਵਿਸ਼ਵਾਸ ਕਰਕੇ ਚੱਲਣ ਦੇ ਨਾਲ ਜੀਵ ਭਵ ਸਾਗਰ ਤੋਂ ਪਾਰ ਉਤਰਦਾ ਹੈ। ਕਹਿੰਦੇ ਸਾਨੂੰ ਵਿਸ਼ਵਾਸ ਹੋਵੇ ਨਾ, ਕਿ ਆਪਣੇ ਆਪ ਤੇ ਵਿਸ਼ਵਾਸ ਹੋਵੇ ਤਾਂ ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ। ਜੇ ਵਿਸ਼ਵਾਸ ਨਹੀਂ ਹੈ ਤਾਂ ਫਿਰ ਭਾਵੇਂ ਕਹਿੰਦੇ ਸਾਨੂੰ ਕੰਮ ਆਉਂਦਾ ਵੀ ਹੋਵੇ ਤਾਂ ਅਸੀਂ ਡਰ ਡਰ ਕੇ ਕੰਮ ਉਹ ਕਰਾਂਗੇ। ਕਈ ਵਾਰ ਆਪਾਂ ਲਾਇਸੈਂਸ ਬਣਾਉਣ ਜਾਂਦੇ ਹਾਂ, ਆਪਾਂ ਗੱਡੀ ਚਲਾਉਣੀ ਜਾਣਦੇ ਹਾਂ। ਜੇਕਰ ਸਾਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਤੇ ਸਾਡੇ ਮਨ ਦੇ ਵਿੱਚ ਡਰ ਹੁੰਦਾ ਹੈ ਕਿ ਭਾਈ ਹੁਣ ਮੈਂ ਕੀ ਕਰਾਂਗਾ। ਤੇ ਜੇ ਸਾਨੂੰ ਗੱਡੀ ਪੂਰੀ ਤਰ੍ਹਾਂ ਚਲਾਉਣੀ ਆਉਂਦੀ ਹੈ, ਸਾਡੇ ਮਨ ਦੇ ਵਿੱਚ ਵਿਸ਼ਵਾਸ ਹੁੰਦਾ ਕਿ ਮੈਂ ਚਲਾ ਲਵਾਂਗਾ, ਮੈਨੂੰ ਕੋਈ ਵੀ ਉਹ ਦੇ ਦੇਣ ਮੈਂ ਟਰਾਈ, ਮੈਂ ਉਸ ਟਰਾਈ ਦੇ ਵਿੱਚ ਪਾਸ ਹੋ ਜਾਵਾਂਗਾ। ਇਸੇ ਤਰ੍ਹਾਂ ਸਤਿਗੁਰ ਦੇ ਦਿੱਤੇ ਹੋਏ ਗਿਆਨ ਨੂੰ, ਸਿਮਰਨ ਨੂੰ ਅਸੀਂ ਕਰਦੇ ਹਾਂ, ਸਾਡਾ ਮਨ ਦੇ ਵਿੱਚ ਪੱਕਾ ਵਿਸ਼ਵਾਸ ਹੋ ਜਾਂਦਾ ਹੈ। ਔਰ ਇਸ ਵਿਸ਼ਵਾਸ ਤੇ ਚੱਲਣ ਦੇ ਨਾਲ ਕਹਿੰਦੇ ਇਹ ਨਾ ਤਰਨ ਵਾਲਾ ਭਵ ਸਾਗਰ ਵੀ ਪਾਰ ਹੋ ਜਾਂਦਾ ਹੈ। ਸਤਿਗੁਰ ਦੀ ਸੰਗਤ ਤੋਂ ਬਿਨਾਂ ਜੀਵ ਦੇ ਭਾਗ ਘਟੀਆ ਹਨ। ਕਿ ਜਿਹੜਾ ਜੀਵ ਗੁਰੂ ਦੀ ਸੰਗਤ ਨਹੀਂ ਕਰਦਾ, ਕਹਿੰਦੇ ਉਹ ਭਾਗ ਘਟੀਆ ਹਨ। ਕਿ ਵੱਡੇ ਭਾਗਾਂ ਵਾਲੇ ਆ ਜਿਹੜੇ ਨਿਤ ਗੁਰੂ ਘਰ ਆਉਂਦੇ, ਜਿਹੜੇ ਨਿਤ ਗੁਰੂ ਘਰ ਆਉਂਦੇ। ਜੋ ਕਿਸਮਤ ਵਾਲੇ ਆ, ਉਹ ਭਾਗਾਂ ਵਾਲੇ ਆ ਜਿਹੜੇ ਹਰ ਰੋਜ਼ ਗੁਰੂ ਦੇ ਚਰਨਾਂ ਵਿੱਚ ਆਣ ਕੇ ਬਾਣੀ ਸੁਣਦੇ ਹਨ। ਬਾਣੀ ਆਪਾਂ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ। ਆਪਾਂ ਕਿਸਮਤ ਵਾਲੇ ਹਾਂ ਕਿ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ ਤੇ ਨਾਮ ਸਿਮਰਨ ਕਮਾਈ ਕਰਦੇ ਹਾਂ।
ਸਤਿਗੁਰ ਦੀ ਸੰਗਤ ਤੋਂ ਬਿਨਾਂ ਜੀਵ ਦੇ ਭਾਵ ਕੱਟੀਆਂ ਨੇ ਤੇ ਭਵ ਸਾਗਰ ਨਹੀਂ ਤਰ ਸਕਦਾ, ਭਾਵ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਵੇਂ ਬੱਚਾ ਸਕੂਲ ਤੋਂ ਦਾਖਲਾ ਨਹੀਂ ਲੈਂਦਾ, ਸਕੂਲ ਦੇ ਵਿੱਚ ਦਾਖਲਾ ਨਹੀਂ ਲੈਂਦਾ, ਉਹ ਘਰ ਜਿੰਨਾ ਮਰਜ਼ੀ ਪੜ੍ਹ ਲਵੇ, ਕਹਿੰਦੇ ਉਹ ਓਨਾ ਚਿਰ ਡਿਗਰੀ ਹਾਸਲ ਨਹੀਂ ਕਰਦਾ। ਸਰਟੀਫਿਕੇਟ ਦਸਵੀਂ ਦਾ ਹੋਵੇ, ਬਾਰ੍ਹਵੀਂ ਦਾ ਹੋਵੇ ਜਾਂ ਕੋਈ ਡਿਗਰੀ ਹਾਸਲ ਕਰਨੀ ਤਾਂ ਗੁਰੂ ਪਿਆਰੇ ਸਾਧ ਸੰਗਤ ਨੂੰ ਦਾਖਲਾ ਲੈਣਾ ਪੈਣਾ ਹੈ। ਇਸੇ ਤਰ੍ਹਾਂ ਜੇਕਰ ਜੀਵ ਨੇ ਭਵ ਸਾਗਰ ਤਰਨਾ ਤੇ ਗੁਰੂ ਵਾਲਾ ਬਣਨਾ ਪੈਣਾ। ਸਤਿਗੁਰ ਕੇ ਪ੍ਰਸਾਦ ਹਮ ਜਾਣਿਆ ਆਤਮ ਰਾਮ, ਜਾਣਨ ਜੋਗ ਤੂੰ ਜਾਣਿਆ ਜੋ ਆਤਮ ਨਿਜ ਧਾਮ। ਕਿ ਸਤਿਗੁਰਾਂ ਦੀ ਕਿਰਪਾ ਨਾਲ ਮੈਂ ਆਪਣੇ ਅੰਦਰ ਪ੍ਰਭੂ ਨੂੰ ਜਾਣਿਆ ਹੈ, ਉਸ ਪ੍ਰਭੂ ਨੂੰ ਆਪਣੇ ਅੰਦਰ ਉਸਦੇ ਨਿਜ ਘਰ ਨੂੰ ਜਾਣਿਆ ਹੈ। ਕਿ ਸਤਿਗੁਰਾਂ ਦੀ ਕਿਰਪਾ ਦੇ ਨਾਲ, ਸਤਿਗੁਰ ਦੀ ਕਿਰਪਾ ਦੇ ਨਾਲ ਮੈਂ ਆਪਣੇ ਅੰਦਰ ਹੀ ਉਸ ਪਰਮਾਤਮਾ ਨੂੰ ਜਾਣ ਲਿਆ ਹੈ। ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਤੇ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਜੀਵ ਦੀ ਸੰਗਤ ਚੰਗੀ ਹੋਣੀ ਚਾਹੀਦੀ ਹੈ। ਸੰਗਤ ਚੰਗੀ ਹੈ ਤਾਂ ਜੀਵ ਦਾ ਜੀਵਨ ਵੀ ਚੰਗਾ ਬਣ ਜਾਂਦਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।